ਲਓ, ਧੁੱਪ ਦੇਖ ਕਿੰਨੀ ਅੱਜ। ਕਰ ਰਹੇ ਹਾਂ ਨਵਾਂ ਵਲੌਗ ਸ਼ੁਰੂ।
ਸਾਡੇ ਨਵੇਂ ਵਲੌਗ 'ਚ।
ਹਾਂ, ਤੇ ਅਸੀਂ ਆਏ ਹਾਂ ਸਵੇਰੇ ਆਪਣੀ ਮਾਰਨਿੰਗ ਰੂਟੀਨ, ਬੂਟਿਆਂ ਨੂੰ ਪਾਣੀ ਪਾਉਣ। ਤੇ ਅਸੀਂ ਨਾ ਇੱਕ ਇੱਥੇ ਲਾਈਆਂ ਸੀ ਨਵੀਆਂ ਭਿੰਡੀਆਂ। ਸਾਡੀਆਂ ਭਿੰਡੀਆਂ ਦੇ ਬੂਟੇ ਬੜੀ ਛੇਤੀ ਹੋ ਗਏ ਐਤਕੀ। ਤੇ ਤੀਜੇ ਦਿਨ ਹੋ ਗਿਆ ਨਾ। ਤੇ ਬੈਂਗਣ ਇੱਥੇ ਅਸੀਂ ਲਾਏ ਸੀ ਗੁਲਾਬ, ਬੜੇ ਤਰ੍ਹਾਂ ਦੇ ਗੁਲਾਬ ਲਾਏ ਸੀ, ਐਮਾਜ਼ੋਨ ਤੋਂ ਮੰਗਾਏ ਸੀਗੇ, ਹੋਏ ਹੀ ਨਹੀਂ। ਉਹ ਕਹਿੰਦੇ ਸੀ 2 ਹਫ਼ਤੇ ਲੱਗਣਗੇ, ਪਰ ਇਹਨੂੰ ਚਲੋ ਹਜੇ ਹੋਏ ਵੀ 7-8 ਦਿਨ ਹੀ ਆ, ਇੱਕ ਹਫ਼ਤਾ। ਚਲੋ ਬੂਟਿਆਂ ਨੂੰ ਪਾਣੀ ਪਾਈਏ, ਸੁੱਕੇ ਪਏ ਵਿਚਾਰੇ ਸਾਰੇ। ਗਰਮੀ ਬਹੁਤ ਹੋ ਗਈ ਆ। ਬਹੁਤ ਜੀ। ਇਹ 'ਚ ਪੂਰਾ ਹੀ ਪੈ ਜਾਂਦਾ ਨਾ ਇੱਕ।
ਹਾਂ, ਦੇਖੀ, ਬਹੁਤ ਸੋਹਣਾ ਪੁਦੀਨਾ ਹੋ ਗਿਆ।
ਪੁਦੀਨਾ ਬਹੁਤ ਵਧੀਆ ਹੋ ਗਿਆ।
ਚਟਨੀ ਬਣਾਈ ਸੀ, ਹੁਣ ਫੇਰ ਬਣਾਵਾਂਗੇ।
ਹਾਂ, ਚਲੋ ਮਿਲਦੇ ਆ ਬੂਟਿਆਂ ਨੂੰ ਪਾਣੀ ਪਾ ਕੇ, ਥੱਲੇ ਜਾ ਕੇ ਨਹਾ ਧੋ ਕੇ ਰੋਟੀ ਪਾਣੀ ਖਾਂਦੇ ਹੋਏ। ਹੈਂ? ਹਾਂ ਬਾਈ, ਲਓ ਜੀ, ਇਹ ਵੀ ਪਾ ਦਿਓ।
ਬਸ ਅੱਜ ਚੱਲੇ ਆ, ਪਤਾ ਕਿੱਥੇ ਚੱਲੇ?
ਮੈਂ ਮਾੜਾ ਜਿਹਾ ਦਫ਼ਤਰ ਚੱਲਾਂ ਜਰਾ, ਕਿਸ਼ਨ ਸਰ ਦਾ ਫੋਨ ਆਇਆ ਆ, ਕਹਿੰਦੇ ਕੋਈ ਜ਼ਰੂਰੀ ਕੰਮ ਆ, ਪਹੁੰਚੋ ਜਰਾ। ਮੈਂ ਕਿਹਾ ਮੈਂ ਨਹਾ ਧੋ ਕੇ ਨਾ ਰੁਕ ਕੇ ਆਉਣਾ ਜਰਾ, ਕਹਿੰਦੇ ਨਹੀਂ ਹੁਣੇ ਹੀ ਆ।
ਨਾਲੇ ਅੱਜ ਮੈਂ ਕੀਤੀ SCHOOL TO ਛੁੱਟੀ।
ਹਾਂ, ਸਕੂਲੋਂ ਕੀਤੀ ਛੁੱਟੀ ਤੇ ਮੈਂ ਰੋਟੀ ਰਾਟੀ ਖਾਣਾ ਆ ਗਏ, ਨਾਲੇ ਮੰਮੀ ਹੁਣੀ ਅੰਦਰ ਵਿਹਲੇ ਹੋ ਜਾਣਗੇ, ਦਾਦੀ ਵਿਹਲੀ ਹੋ ਜੂਗੀ।
ਹਾਂ।
ਵਾਪਸ ਆਣਾ ਮੈਂ।
ਤੇ ਮੈਂ ਖਾਂਦੀ ਸੀਗੀ ਰੋਟੀ।
ਹਰਮਨ ਗਿਆ ਕਾਲਜ?
ਹਰਮਨ ਗਿਆ ਹੈ ਕਾਲਜ? ਯਾਰ, ਮੈਂ ਮੱਕੜ ਕੋ ਜਲਦੀ ਆ ਗਿਆ। ਹਰਮਨ ਕਾਲਜ ਗਿਆ ਹੋਇਆ ਹੈ, ਮੰਮੀ ਉੱਧਰ ਨਹਾਉਂਦੇ ਹੋਏ ਨਹੀਂ, ਕੱਪੜੇ ਧੋਂਦੇ ਪਏ ਆ।
ਕੱਪੜੇ ਧੋਂਦੇ, ਕੱਪੜੇ ਧੋ ਕੇ ਨਹਾ ਕੇ ਆਉਣਗੇ, ਫਿਰ ਦਾਦੀ ਰੋਟੀ ਬਣਾਉਂਦੇ ਪਏ ਆ। ਮੈਂ ਵੀ ਜਾ ਕੇ ਮਾੜਾ ਜਿਹਾ ਵਾਪਸ ਆਇਆ ਫਿਰ।
ਫੇਰ ਦਿਖਾਵਾਂਗੇ, ਹਨਾ? ਆ ਕੱਲ ਦਾ ਵਲੌਗ ਤਾਂ ਆਪਾਂ ਐਂਡ ਕਰਤਾ ਸੀਗਾ ਨਾ?
ਕਰਤਾ ਮੈਂ, ਉਹ ਪਾ ਵੀ ਦਿੱਤਾ ਆ।
ਕੱਲ ਵਾਲਾ?
ਹੋਰ।
ਵਾਹ, ਹੁਣ ਇਹ ਵਾਲਾ ਆਪਾਂ ਸਟਾਰਟ ਕੀਤਾ ਆ।
ਇਹ ਨਵਾਂ ਸਟਾਰਟ ਕੀਤਾ ਹੁਣ।
ਕਰਦੇ ਹੋਏ ਹੋ ਮੰਮਾ?
ਹਾਂ ਹਾਂ।
ਕੀ ਕਰਦੇ ਹੋ?
ਕਿਚਨ ਧੋਂਦੀ।
ਤੇ ਹੁਣ ਨਹਾਉਣ ਲੱਗੇ ਤੁਸੀਂ? ਪਹਿਲਾਂ ਮੈਂ ਨਹਾ ਲਾਂ।
ਹਾਂ, ਪਹਿਲਾਂ ਤੂੰ ਨਹਾ ਤੇ।
ਨਾ ਨਹਾ ਲਿਆ, ਸਿਰ ਸੁਰ ਵੀ ਨਹਾ ਲਿਆ। ਤੂੰ ਮੈਨੂੰ ਪਹਿਲਾਂ ਹੀ ਫੋਨ ਕਰਤਾ, ਪਾਪਾ ਆ ਕੇ ਰੋਟੀ ਖਾ ਲਓ, ਮੰਮਾ ਅਜੇ ਆਏ ਨਹੀਂ।
ਦਾਦੀ ਨੇ ਕਿਹਾ ਸੀ ਪਾਪਾ ਨੂੰ ਫੋਨ ਕਰ।
ਮੈਂ ਤਾਂ ਉੱਥੇ ਉਹਨਾਂ ਨੂੰ ਕਿਹਾ ਸੀ ਜਾ ਕੇ ਮੀਟਿੰਗ ਦੇ ਵਿੱਚ ਪਹਿਲਾਂ ਹੀ, ਮੈਂ ਕਿਹਾ ਮੈਂ ਉਸੇ ਟਾਈਮ ਚੱਲ ਜਾਣਾ ਘਰ, ਜਦੋਂ ਫੋਨ ਆਇਆ ਰੋਟੀ ਖਾ ਕੇ ਮੈਂ ਦੁਬਾਰਾ ਆ ਜਾਊਂਗਾ। ਆਹੋ, ਮੈਂ ਜਾ ਕੇ ਦੇਖਿਆ ਤਾਂ ਇੱਥੇ ਅਜੇ ਰੋਟੀ। ਚਲੋ ਕੋਈ ਗੱਲ ਨਹੀਂ, ਪਹਿਲਾਂ ਆ ਗਏ 10 ਮਿੰਟ।
ਨਹੀਂ ਨਹੀਂ, ਉਹ ਟਾਈਮ ਲੱਗਣਾ ਹੀ ਨਹੀਂ ਸੀਗਾ।
ਹੁਣ ਸਾਨੂੰ ਨਹੀਂ ਨਾ ਪਤਾ ਸੀਗਾ।
ਹਾਂ, ਕਿਹੜੀ ਬਣਾ ਦੇ? ਦਾਲ ਵਾਲੀ ਰੋਟੀ?
ਦਾਲ ਵਾਲੀ।
ਠੀਕ ਹੈ ਜੀ, ਚਲੋ ਚਾਹ ਤੇ ਰੋਟੀ ਸਾਡੀ ਤਿਆਰ ਹੋ ਚੱਲੀ ਆ ਜੀ। ਖਾ ਕੇ ਫਿਰ ਕਰਦੇ ਆ ਆਪਣੇ ਆਪਣੇ ਕੰਮ। ਤੇ ਤੂੰ ਅੱਜ ਤੇਰੀ ਡਿਊਟੀ ਆ, ਛੁੱਟੀ ਕੀਤੀ ਹੋਈ ਆ, ਆਪਣੀ ਪੜ੍ਹਾਈ ਵੀ ਕਰਨੀ ਆ ਤੇ ਬਲੌਗ ਵੀ ਤਿਆਰ ਕਰਨਾ ਆ।
ਓਕੇ।
ਓਕੇ, ਅੱਜ ਤੇਰੀ ਡਿਊਟੀ ਆ ਇਹ।
ਓਕੇ। ਆਪਾਂ ਲੱਗੇ ਰੋਟੀ ਖਾਣ।
ਔਰ ਮੰਮਾ ਆ ਗਏ ਆ ਤੇ ਆਪਾਂ ਲੱਗੇ ਆ ਹੁਣ ਨਾਸ਼ਤਾ ਕਰਨ।
ਮੰਮਾ,
ਹਾਂਜੀ।
ਖਾ ਲਿਆ?
ਹੋਰ ਹੋਰ।
ਕੀ ਕਰਦੇ ਹੋ?
ਚਿਕਨ ਪ੍ਰੈਸ ਕਰਦੀ ਸੀ, ਬਹੁਤ ਬਾਲ ਸੀਗੇ ਇਹਨੂੰ।
ਓਕੇ।
ਨਹਾ ਲਿਆ?
ਨਹਾ ਲਿਆ, ਮੈਂ ਤਾਂ ਨਹਾ ਲਿਆ।
ਚਲੋ, ਆ ਸਕੂਲ ਨਹੀਂ ਗਿਆ?
ਉਹ ਤੇ
ਕਿਉਂ?
ਮਨ ਨਹੀਂ ਕਰਦਾ ਸੀ ਯਾਰ, ਇੱਥੇ ਗਰਮੀ ਬਹੁਤ ਲੱਗਦੀ ਹੈ ਯਾਰ ਸਕੂਲੇ।
ਏਸੀ ਲੱਗ ਜਾਣੇ ਆ ਹੁਣ।
ਕਹਿੰਦੇ ਤੇ ਆ, ਬਾਕੀ ਪਤਾ ਤੁਹਾਨੂੰ।
ਬਾਕੀ ਕਲਾਸਿਸ ਚ ਲੱਗ ਗਏ ਆ ਤੇ ਉਹਦੇ ਤੁਹਾਡੀ ਵੀ ਚੱਲਣ ਹੋਣੀ।
ਦੋ ਫਲੋਰ ਰਹਿੰਦੇ ਆ ਯਾਰ, ਸਾਡੇ ਦੋ ਫਲੋਰ ਰਹਿੰਦੇ ਨੇ, ਆਹ ਤਾਂ ਗਲਤ ਗੱਲ ਹੁੰਦੀ ਆ। ਬਾਕੀ ਚ ਲੱਗ ਚੁੱਕੇ ਨੇ। ਪਹਿਲੇ ਜਦੋਂ ਅਸੀਂ ਉਹ ਵਾਲੇ ਫਲੋਰ ਤੇ ਸੀਗੇ ਉਦੋਂ ਨਹੀਂ, ਉੱਥੇ ਨਹੀਂ ਲੱਗੇ ਸੀਗੇ। ਹੁਣ ਅਸੀਂ ਇਹ ਵਾਲੇ ਫਲੋਰ ਤੇ ਆ, ਉਹ ਉੱਤੇ ਵਾਲੇ ਫਲੋਰ ਤੇ ਲੱਗ ਚੁੱਕੇ ਨੇ ਏਸੀ।
ਕੀ?
ਏਸੀ।
ਏਸੀ ਉਹ ਲੱਗ ਜਾਣੇ ਪੁੱਤ, ਤੁਹਾਡੇ ਵੀ ਲੱਗ ਜਾਣੇ ਆ।
ਅੱਜ ਲੱਗੇ ਹੋਣੇ, ਕੱਲ ਨੂੰ ਜਾਂਦੇ ਨੂੰ।
ਆਏ ਤਾਂ ਸੀਗੇ ਵੈਸੇ, ਕਹਿੰਦੇ ਸੀਗੇ ਆਏ ਹੋਏ ਆ ਏਸੀ।
ਲੱਗ ਜਾਣੇ ਏਸੀ, ਤੁਹਾਡੇ ਵੀ ਲੱਗ ਜਾਣੇ ਕਮਰੇ 'ਚ।
ਲੱਗ ਹੀ ਜਾਣ ਤੇ ਬਸ ਯਾਰ।
ਲੱਗ ਜਾਣੇ, ਲੱਗ ਜਾਣੇ।
ਹੋਰ ਅੰਮਾ, ਕੀ ਕਰਦੇ ਪਏ ਹੋ?
ਮੈਂ ਕੱਪੜੇ ਸੁੱਕਣੇ ਪਾ ਕੇ ਆਈ ਹਾਂ ਕੋਠੇ ਤੇ। ਦਾਦੀ ਪੜ੍ਹਨ ਲੱਗਿਆ, ਉਹਨੂੰ ਉਡੀਕਦੀ ਆ, ਕੰਮ ਵਾਲੀ ਨਹੀਂ ਆਈ ਹਲੇ ਤੱਕ ਦੇ ਨੂੰ।
ਮੈਂ ਬਾਹਰ ਕਰਨ ਲੱਗਾ, ਉਹਨੇ ਆ ਜਾਣਾ।
ਹਮੇਸ਼ਾ ਲੇਟ ਹੀ ਆ।
ਦੇਖੋ ਜੀ, ਟਾਈਮ ਹੋ ਗਿਆ ਆ 11:53, 12 ਵਜੇ ਚੱਲੇ ਆ।
ਅਰੇ, 11 ਵੱਜ ਕੇ 53 ਹੋ ਗਏ ਨੇ।
ਅੰਦਰ ਤਾਂ ਬਹਿ ਬੂਹਾ ਢੋ ਕੇ ਕਮਰੇ ਦਾ।
ਹਾਂ।
ਅੰਦਰ ਤਾਂ ਬਹਿ ਨਹੀਂ ਹੋਣਾ ਬੂਹਾ ਢੋ ਕੇ ਕਮਰੇ ਦਾ।
ਤੇ ਹੁਣ ਉਹ ਕਰ ਜਵੇ ਸਫਾਈ, ਮੈਂ ਵੀ ਸਬਜ਼ੀ ਲਿਆਵਾਂ ਜਾ ਕੇ। ਅੱਜ ਬਣਾਉਣੀ ਹੈ ਸ਼ਿਮਲਾ ਮਿਰਚ ਤੇ ਪਨੀਰ।
ਹਰਮਨ ਦੀ ਫੇਵਰੇਟ।
ਹਰਮਨ ਦੀ ਫੇਵਰਟ, ਹਮੇਸ਼ਾ ਤੇਰੀ ਫੇਵਰਟ ਬਣਦੀ ਹੈ ਨਾ ਜਿਹੜੀ, ਕਿਉਂਕਿ ਤੂੰ ਖਾਂਦੀ ਨਹੀਂ ਹੈਗੀ ਸ਼ਿਮਲਾ ਮਿਰਚ।
ਉਹਦੀ ਵੀ ਬਣਦੀ ਆ। ਉਹਦੀ ਵੀ ਬਣਦੀ ਆ ਯਾਰ ਫੇਵਰੇਟ, ਤੇਰੀ ਗੱਲ ਨਹੀਂ।
ਉਹਦੀ ਵੀ ਬਣਦੀ ਆ।
ਨਿਊਟਰੀ ਵਗੈਰਾ ਸਾਰੀ ਉਹਦੀ ਫੇਵਰੇਟ ਹੁੰਦੀ ਆ।
ਉਹਨੇ ਹੁਣ ਮੈਂ ਜਾਣਾ ਆ, ਪਾਪਾ ਦੇ ਨਾਲ ਜਾਊਂਗੀ ਸਮਾਨ ਲੈਣ, ਸਬਜ਼ੀ ਸੁਬਜ਼ੀ ਲੈਣ, ਤੇ ਫਿਰ ਬਣਾਉਂਦੀ ਆ। ਤੂੰ ਖਾਣੀ ਨਹੀਂ ਹੈਗੀ ਸ਼ਿਮਲਾ ਮਿਰਚ।
ਹੋਰ ਕੀ।
ਤੂੰ ਬਖਾ ਆਲੂ ਬੈਂਗਣ ਜਿਹੜੇ ਰਾਤੀ ਬਣਾਏ ਸੀ।
ਹਮ। ਮੈਂ ਖਾ ਲਏ। ਮੰਮਾ, ਫਿਰ ਕਿੱਦਾਂ?
ਆਂਟੀ ਵੀ ਆ ਗਏ।
ਕੀ ਆ ਗਏ?
ਆਂਟੀ ਆ ਗਏ।
ਉਹ ਨਾਲ ਆ ਗਏ। ਨਾ ਤਾਂ ਭੈਣ ਜੀ ਦੀ ਛੁੱਟੀ।
ਨਹੀਂ, ਮੈਂ ਕੀਤੀ ਆ।
ਅੱਜ ਗਈ ਨਹੀਂ ਸਕੂਲ, ਆਏ ਆਪ ਕੀਤੀ ਹੈ ਛੁੱਟੀ। ਕੱਲ ਪੇਪਰ ਹੈ, ਘਰ ਬਹਿ ਕੇ ਤਿਆਰੀ ਕਰੂੰਗੀ ਕਹਿੰਦੀ ਪੇਪਰ ਦੀ। ਅੱਛਾ ਅੱਛਾ। ਅੱਜ ਮੈਡਮ ਨੇ ਛੁੱਟੀ,
ਸਕੂਲ ਤਿਆਰੀ ਕਿੱਥੇ ਹੋਣੀ ਆ?
ਅੱਜ ਮੈਡਮ ਨੇ ਛੁੱਟੀ ਕਰ ਲਈ।
ਹਲੇ ਟਿਊਸ਼ਨ ਵਾਲੀ ਮੈਮ ਨੇ ਵੀ ਜਲਦੀ ਬੁਲਾਇਆ ਆ, ਹਨਾ? ਚਲੋ ਫਿਰ ਠੀਕ ਆ, ਕਰ ਲਓ ਤੁਸੀਂ। ਮੈਂ ਥੋੜ੍ਹੀ ਦੇਰ ਹੁਣ ਫੋਨ ਦੇਖਣਾ ਆ, ਫਿਰ ਸਫਾਈ ਜਦੋਂ ਹੋ ਜੂ ਫਿਰ ਮੈਂ ਕਰਦੀ ਆ ਪੜ੍ਹਾਈ। ਠੀਕ ਆ, ਮੈਂ ਪੱਤਰ ਕਰਨਾ ਆ ਮੇਰਾ।
ਚੱਲ ਠੀਕ ਹੈ, ਮੈਂ ਸਬਜ਼ੀ ਲਿਆਵਾਂ।
ਹਿੰਦੀ ਦਾ ਐਗਜ਼ਾਮ ਆ ਕੱਲ੍ਹ, ਮੇਰਾ ਥਰਡ ਐਗਜ਼ਾਮ ਆ।
ਠੀਕ ਹੈ।
ਬਾਅਦ ਚੱਲਿਆ, ਮੈਂ ਪੜ੍ਹਦੀ ਪਈ ਸੀ ਤੇ ਮੰਮਾ ਕਹਿੰਦੇ ਸ਼ੂਟ ਕਰ ਲਾ। ਹੋਰ ਅੰਮਾ, ਕੀ ਕਰਦੇ ਪਏ ਹੋ?
ਸ਼ਿਮਲਾ ਮਿਰਚ ਕੱਟਦੀ ਪਈ ਆ, ਲੈ ਕੇ ਆਈ ਆ ਸਬਜ਼ੀ ਹੁਣ।
ਓਕੇ।
ਪਿਆਜ਼ ਕੱਟ ਲਿਆ।
ਪਿਆਜ਼ ਹੋ ਗਿਆ।
ਸ਼ਿਮਲਾ ਮਿਰਚ।
ਤਾਂ ਤੁਸੀਂ ਕਰਨ ਲੱਗੇ ਹੁਣ?
ਮੈਂ ਤਾਂ ਕੁਛ ਨਹੀਂ, ਪਿਆਜ਼ ਕੱਟ ਕੇ ਹਟੀ। ਮੈਂ ਲੱਗੀ ਪਾਕ ਕਰਨ।
ਕਰ ਲਓ, ਕਰ ਲਓ।
ਮੰਮੀ ਬਣਾਊ ਸਬਜ਼ੀ।
ਹੁਣ ਹੋਇਆ ਕਿੰਨਾ ਟਾਈਮ ਹੋ ਗਿਆ? ਤੁਹਾਡੀ ਬ੍ਰਾਈਟਨੈਸ ਹੀ ਬੜੀ ਜ਼ਿਆਦਾ ਹੁਆ।
ਇੱਕ ਵਜ ਚੱਲੇ। ਇੱਕ ਵਾਰ ਚੱਲਾਂਗੇ।
ਇੱਕ ਵਾਰ ਚੱਲਣਾ ਨਾ, 12:51 ਹੋਏ ਆ, ਹਨਾ? ਮੈਂ ਪੜਨ ਲੱਗੀ ਸੀਗੀ, ਪੜ੍ਹਦੀ ਪਈ ਸੀਗੀ ਹੈ ਤੇ ਲਾਈਟ ਪਤਾ ਨਹੀਂ ਕਿਉਂ ਗਈ ਹੋਈ ਆ।
ਪੜੋ ਪੜੋ ਜਾਂ ਛੁੱਟੀ। ਪਤਾ ਨਹੀਂ।
ਜੇ ਛੁੱਟੀ ਕੀਤੀ ਹੈ ਤਾਂ ਹੁਣ ਪੜ੍ਹ ਲਵਾਂ।
ਪੜੋ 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 ਆਪਣਾ।
ਪੇਪਰ ਆ ਕੱਲ੍ਹ ਮੇਰਾ ਹੁਣ ਹਿੰਦੀ ਦਾ।
ਤਿਆਰੀ ਕਰੋ ਚੰਗੀ ਤਰ੍ਹਾਂ।
ਕਰਨੀ ਪੈਣੀ ਤਿਆਰੀ ਤਾਂ।
ਗਲਤੀ ਹੁੰਦੀ ਕਿ ਸੁਧਾਰੋ ਆਪਣੇ।
ਬਸ ਹੁਣ ਮੈਂ ਪੜ੍ਹ ਲਵਾਂ। ਫਿਰ ਅੰਮਾ ਜਦੋਂ ਸਬਜ਼ੀ ਬਣ ਜੂਗੀ ਫਿਰ ਮਿਲਦੇ ਹਨਾ।
ਹਾਂ, ਬਣਾਵਾਂਗੇ ਫਿਰ ਸਬਜ਼ੀ।
ਚਲੋ ਓਕੇ। ਮੰਮੀ, ਬਣ ਗਈ ਸਬਜ਼ੀ?
ਹੋਰ
ਦਿਖਾਓ ਤਾਂ।
ਸਬਜ਼ੀ ਨੂੰ ਲਾਇਆ ਤੜਕਾ।
ਪਿੱਛੇ ਪਾਣਾ ਹੁਣ ਪਨੀਰ।
ਇਹਦੇ ਵਿੱਚ ਸੌਸ ਪਾਈ ਆ, ਤੜਕਾ ਲਾਇਆ ਪਿਆਜ਼ ਦਾ। ਇਹਦੇ ਵਿੱਚ ਪਾਣਾ ਆ ਪਨੀਰ।
ਦੋ ਮਿੰਟ ਦਿਖਾਇਓ, 2 ਮਿੰਟ ਦਿਖਾਇਓ। ਵਾਹ ਯਾਰ ਮੰਮੀ, ਇਹ 'ਚ ਨਾ ਪਨੀਰ ਪਾ ਕੇ ਇਹ ਗੱਲ ਦੱਸਾਂ, ਇਹਨੂੰ ਕਿੱਦਾਂ ਖਾ ਸਕਦੇ ਹਾਂ ਹੋਰ ਆਪਾਂ?
ਹਾਂ, ਆ ਦੇ।
ਰੋਟੀ ਦੇ ਉੱਤੇ ਨਾ ਬਟਰ ਲਾ ਕੇ, ਆਹ ਸਬਜ਼ੀ ਪਾ ਕੇ ਤੇ ਚੀਜ਼ ਪਾ ਕੇ।
ਇਹਦੇ ਵਿੱਚ ਪਾਵਾਂਗੇ ਚੀਜ਼ ਚਿੱਲੀ ਮਸਾਲਾ।
ਚੀਜ਼ ਚਿੱਲੀ ਟਾਈਪ ਹੀ ਹੁੰਦੀ ਹੈ ਵੀ, ਪਰ ਸ਼ਿਮਲਾ ਮਿਰਚ ਪਾਈ ਹੁੰਦੀ ਹੈ। ਇਹ ਮੰਮੀ ਦੀ ਆਪਣੀ ਰੈਸਪੀ।
ਤੇ ਇਹਦੇ ਵਿੱਚ ਪਨੀਰ ਪਾਵਾਂਗੇ। ਬਹੁਤ ਟੇਸਟੀ ਬਣਦੀ ਹੈ।
ਹੁਣ ਬਣਾਉਂਗੇ ਫਿਰ ਆਪਾਂ ਹਰਮਨ ਦਾ ਰਿਐਕਸ਼ਨ ਦਿਖਾਵਾਂਗੇ, ਹਨਾ?
ਹੋਰ ਲੈ ਲੈਂਦੇ ਆ।
ਲਾਈਟ ਗਈ ਹੋਈ ਆ।
ਪਾਵਾਂਗੇ ਪਨੀਰ।
ਦਿਖਾਓ ਆਪਣੀ, ਮੈਨੂੰ ਦਿਓ ਮੜਿਆ।
ਹਾਂ, ਮੈਂ ਖੋਲਦੀ ਬੈਠ।
ਕਰੋ ਫਿਰ ਆਪਾਂ ਮਿਲਦੇ। ਤੇਰਾ ਪਨੀਰ ਆਉਣ ਲੱਗ ਪਿਆ ਨਾ। ਲੱਗਦਾ ਮੈਂ ਉਲਟਾ ਕੈਮਰਾ ਫੜ ਲਿਆ, ਸ਼ੂਟ ਹੀ ਉਲਟਾ ਕਰ ਲਿਆ। ਹੁੰਦੀ ਪਈ ਸਬਜ਼ੀ ਰੈਡੀ। ਅਨਬਾਕਸਿੰਗ ਪਨੀਰ ਦੀ, ਹਨਾ ਮੰਮੀ? ਮੰਮੀ ਤਾਂ ਖਾਂਦੇ ਨਹੀਂ ਸਬਜ਼ੀ ਹਰਾ ਵਾਲੀ।
ਥੋੜੀ ਬਹੁਤੀ ਖਾ ਲਈਦੀ ਆ।
ਨਾ ਪਾਪਾ ਖਾਂਦੇ, ਪਾਪਾ ਖਾਂਦੇ ਆ?
ਪਾਪਾ ਵੀ ਥੋੜੀ ਬਹੁਤੀ ਖਾ ਲੈਂਦੇ ਆ।
ਦਾਦੀ ਨੀ ਨਾ ਖਾਂਦੇ?
ਘੱਟ ਹੀ ਖਾਂਦੇ ਮੰਮੀ ਨਾਲ।
ਲੈ ਮੈਂ ਕਹੀ ਜਾਂਦੀ ਨਹੀਂ ਖਾਂਦੇ, ਕਹਿੰਦੇ ਘੱਟ ਖਾਂਦੇ, ਘੱਟ ਹੀ ਖਾਂਦੇ।
ਘੱਟ ਹੀ ਖਾ ਲਈਦੀ, ਪਰ ਘੱਟ ਖਾਈਦੀ ਆ।
ਮੈਂ ਨਹੀਂ ਖਾਂਦੀ।
ਤੂੰ ਨਹੀਂ ਸੱਚੀ ਖਾਂਦੀ ਏਦਾਂ।
ਅਰੇ ਮੈਨੂੰ ਮੈਂ ਚੱਲੀ।
ਚੱਕ ਲੈ।
ਯਾਰ ਦੇਖੋ, ਸਮੈਲ ਤਾਂ ਬਹੁਤ ਸੋਹਣੀ ਆਉਂਦੀ ਪਈ ਆ। ਮੈਨੂੰ ਕੋ ਖੁਸ਼ਬੂ ਤਾਂ ਮੰਮੀ ਬਹੁਤ ਸੋਹਣੀ ਆ ਰਹੀ ਆ। ਉਹ ਬਸ ਸਬਜ਼ੀ ਦਿਖਾਓ। ਵਾਓ, ਦਿਖਾਓ ਦਿਖਾਓ, ਤੁਸੀਂ ਦਿਖਾਓ ਯਾਰ।
ਦੇਖੋ ਸਬਜ਼ੀ।
ਮੈਂ ਤਾਂ ਇੱਦਾਂ ਬਣਾਉਂਦੀ ਆ, ਮੈਨੂੰ ਪਤਾ ਨਹੀਂ ਹੈਗਾ ਵੀ ਤੁਸੀਂ ਕਿੱਦਾਂ ਬਣਾਉਂਦੇ ਆ ਸਾਰੇ। ਮੈਨੂੰ ਇੱਦਾਂ ਹੀ ਆਉਂਦੀ ਆ ਤੇ ਮੈਂ ਤਾਂ ਇੱਦਾਂ ਹੀ ਬਣਾਉਂਦੀ ਆ, ਪਰ ਬਣਦੀ ਬੜੀ ਟੇਸਟੀ ਆ। ਤੁਸੀਂ ਵੀ ਇੱਕ ਵਾਰੀ ਬਣਾ ਕੇ ਦੇਖਿਓ ਇੱਦਾਂ ਸਬਜ਼ੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਦਾਂ ਦੀ ਬਣਦੀ ਹੈ ਫਿਰ ਸਬਜ਼ੀ।
ਹੁਣ 2 ਵੱਜ ਕੇ ਕਿੰਨੇ ਹੋਏ ਆ?
2 ਵੱਜ ਕੇ 20 ਮਿੰਟ।
21 ਮਿੰਟ।
ਮੈਂ ਲੱਗੀ ਚਾਹ। ਸਬਜ਼ੀ ਦੇਖੀ।
ਹਾਂ, ਨਹੀਂ ਕੌਫੀ ਬਣਾਈ ਸੀਗੀ, ਤੂੰ ਪੀਣੀ ਨਹੀਂ ਫਲੇਵਰ ਵਾਲੀ ਕੋਲਡ ਕਾਫੀ ਤੇਰੇ ਲਈ ਸਾਨੂੰ ਪੀਣੀ ਪਈ ਆ।
ਹਾਂ।
ਮੇਰੀ ਕਿਸਮਤ 'ਚ ਸੀਗੀ।
ਹੁਣ ਦੁਬਾਰਾ ਤੈਨੂੰ ਬਣਾ ਕੇ ਦਿੰਦਾ ਆ ਫਲੇਵਰ ਤੋਂ ਬਗੈਰ।
ਮੈਂ ਚਾਹ ਲੱਗੀ ਆ ਪੀਣ 2 ਵਜੇ, ਕਿਉਂਕਿ ਮੇਰਾ ਚਾਹ ਦਾ ਸਵੇਰ ਦਾ ਟਾਈਮ ਸੀਗਾ।
ਚਾਹ ਦਾਦੀ ਉੱਧਰ ਕਰਦੀ ਪਈ ਕਿਸੇ ਨਾਲ ਫੋਨ ਤੇ ਗੱਲ। ਕਿਸੇ ਨਾਲ, ਕਿਸੇ ਨਾਲ ਹੀ ਕਰਦੇ ਆ।
ਕਿਸੇ ਨਾਲ। ਦਾਦੀ ਆਪਣੇ ਮੁੰਡੇ ਨਾਲ ਗੱਲ ਕਰਦੀ। ਚਾਚੂ ਹੈ।
ਕੱਟ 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 ਕੱਟ।
ਹਾਂਜੀ, ਬਾਓ ਫਿਰ ਰੋਟੀ ਰਾਟੀ ਖਾਈਏ। ਆਹ ਦੇਖੋ ਉਧਰ ਆ ਪੜ੍ਹਾਈ ਹੋ ਰਹੀ ਆ।
ਓਏ
ਆਹ ਦੇਖੋ ਉਧਰੋਂ ਸਕੂਲ ਕਾਲਜ ਤੋਂ ਆ ਗਏ। ਦੇਖ ਪਰੇ ਹੋ ਜਰਾ, ਬੱਤੀ ਵੀ ਆ ਗਈ।
ਬੱਤੀ ਆ ਗਈ, ਬੱਤੀ ਆ ਗਈ।
ਪਰੇ ਉਹ ਕਾਲਜ ਤੋਂ ਆ ਗਿਆ, ਉਹ ਸੱਦਾ ਸੁੱਤਾ ਪਿਆ ਆ। ਇਹ ਮਤਲਬ ਜ਼ਿੰਦਗੀ 'ਚ ਕੀ ਤਰੱਕੀ ਕਰਨਗੇ ਦੱਸਿਆ?
ਲਿਆ ਪਿਆ।
ਥੋੜਾ ਜਿਹਾ ਘੁੰਮਦੇ ਫਿਰਦੇ ਤੇ ਐਦਾਂ ਥੱਕ ਜਾਂਦੇ ਆ ਕੇ, ਜਿੱਦਾਂ ਪਤਾ ਨਹੀਂ ਇਹਨਾਂ ਨੂੰ। ਉਹ ਉਠਾਤਾ ਹੀ ਉਹਨੇ,
ਮੈਂ ਤਾਂ ਇੱਕ ਸਮਝ ਨਹੀਂ, ਗੁਦਗੁਦੀ ਹੱਡੀਆਂ ਤੇ ਹੁੰਦੀ ਆ, ਮਾਸ ਤਾਂ ਹੈ ਨਹੀਂ ਭੋਰਾ ਵੀ ਇਹਦੇ।
ਪਤਾ ਨਹੀਂ ਕਾਹਤੇ ਗੁਦਗੁਦੀ ਹੁੰਦੀ ਇਹਦੇ ਆ।
ਇਹਦੇ ਗੁਦਗੁਦੀ ਦਾ ਭੁੜਕ ਕੇ ਜਾਂਦਾ ਆ।
ਚਲੋ ਪਾਓ ਰੋਟੀ ਰਾਟੀ ਪਾਓ ਯਾਰ, ਖਾਈਏ ਫੇ, ਭੁੱਖ ਲੱਗੀ ਆ।
ਹਾਂ ਲੈ ਜੀ। ਓਏ
ਖਾਓ ਰੋਟੀ। ਓਏ ਨਾ ਕਰੋ
ਪੱਲੂ ਕਿਤਾਬ ਕਾ ਪੱਲੂ, ਕਾਪੀ ਫਟ ਗਈ।
ਪੱਲੂ, ਨਾ ਕਰ ਯਾਰ।
ਪੁੱਤ।
ਏ ਪਲਕ, ਬਸ ਕਰੋ, ਹਟੋ, ਚਲੋ ਰੋਟੀ ਖਾਓ। ਕੋਈ ਨਹੀਂ, ਚਲੋ ਉੱਠੋ ਰੋਟੀ ਖਾਓ।
ਹੁਣ ਸਾਰੇ ਖਾਣ ਲੱਗੇ ਨੇ ਰੋਟੀ। ਹਰ ਦੀ ਫੇਵਰਟ ਸਬਜ਼ੀ ਬਣੀ ਆ, ਕਹਿੰਦਾ ਮੈਂ ਨਹੀਂ ਖਾਣੀ।
ਨਹੀਂ ਖਾਣੀ ਉਹਨੇ,
ਆ ਦੇਖੋ, ਆ ਦੇਖੋ।
ਖਾਣੀ ਆ ਲੈ, ਨਹੀਂ ਖਾਣੀ ਉਹਨੇ ਸਬਜ਼ੀ। ਮੈਨੂੰ ਤਾਂ ਕਹਿੰਦਾ ਮੈਂ ਖਾਣੀ ਨਹੀਂ ਹੈਗੀ।
ਸਬਜ਼ੀ ਸਵਾਦ ਬਣੀ ਆ ਨਾ ਸਬਜ਼ੀ, ਖਾ ਕੇ ਦੇਖ ਤੂੰ ਵੀ।
ਦੱਸ ਕੇ ਥੋੜੀ ਖਾਈ ਦੀ, ਦੱਸ ਕੇ ਥੋੜੀ ਖਾਈ ਦੀ।
ਕੀ ਕਿਹਾ? ਕਿ ਮੈਂ ਨਹੀਂ ਲਾਣੀ ਤੈਨੂੰ।
ਤੂੰ ਵੀ ਖਾ ਕੇ ਦੇਖ ਇੱਕ ਬੁਰਕੀ।
ਮੈਂ ਨਹੀਂ ਖਾਣੀ।
ਖਾ ਕੇ ਦੇਖ।
ਨਹੀਂ ਨਹੀਂ ਨਹੀਂ, ਮੈਂ ਨਹੀਂ, ਆਪਾਂ ਨਹੀਂ ਖਾਂਦੇ ਬਈ।
ਐਦਾਂ ਹੀ ਮਿਰਚ ਲੱਗੀ।
ਠੀਕ ਆ।
ਮੈਂ ਤਿਆਰ ਹੋਣ ਲੱਗੀ ਹਾਂ ਹੁਣ। ਮੇਰਾ ਮੈਨੂੰ ਟਿਊਸ਼ਨ ਛੱਡ ਆਈਓ।
ਬਣਾ ਲਾ, ਚੱਕ ਲਾ ਉਥੋਂ ਰੋਟੀ ਖਾ ਕੇ ਛੱਡ ਕੇ ਆਉਂਦੇ।
ਤਿਆਰ ਹੋਣ ਲੱਗੀ ਮੈਂ ਟਿਊਸ਼ਨ। ਓਕੇ, ਹੋਣ ਲੱਗੀ ਮੈਂ ਤਿਆਰ।
ਤਿਆਰ ਹੋ ਜਾ। ਤੈਨੂੰ ਲਾਗੇ ਇੱਕ ਮਕਾਨ ਮਿਲਦਾ ਵਾ।
ਹੁਣ ਹੋ ਚਲੇ 3:30। ਪਾਪਾ, ਪਾਪਾ ਲੰਮੇ ਕਿੱਦਾਂ ਪਏ ਆ?
ਹਰਮਨ ਜਾਊਗਾ ਛੱਡਣ ਤੈਨੂੰ।
ਪਾਪਾ, ਮੈਂ ਚੱਲੀ ਟਿਊਸ਼ਨ ਤੇ ਹੁਣ।
ਲਾ ਜਾ, ਮੈਂ ਥੋੜੀ ਦੇਰ ਲਗਾ ਸੌਣ ਤੇ ਹਰਮਨ ਜਾਊ ਛੱਡਣ ਤੈਨੂੰ।
ਪਾਪਾ, ਲੈ ਜਾ ਫੋਨ।
ਫੋਨ ਤੂੰ ਲੈ ਜਾਏਂਗੀ, ਬਲੌਗ ਕਿੱਦਾਂ ਬਣਾਵਾਂਗੇ ਮੁੜ ਕੇ ਬਾਅਦ ਚੋਂ?
ਲੈ ਜਾ, ਲੈ ਜਾ, ਆਈ
ਤੇ ਚੱਲ ਲੈ ਜਾ, ਬਣਾਉਣਾ ਨਹੀਂ ਤੇਰੇ ਆਏ ਤੇ ਬਣਾਵਾਂਗੇ ਫਿਰ।
ਯਾ ਮੈਂ ਬਣਾਉਂਗੀ, ਦੇਖਿਓ ਆ ਕੇ।
ਟਿਊਸ਼ਨ ਤੇ ਬਣਾ ਲਈ ਮਾੜਾ ਜਿਹਾ, ਮੈਡਮ ਮੈਂ ਪੜ੍ਹਦੀ ਉੱਥੇ, ਟਿਊਸ਼ਨ ਤੇ ਬਣਾ ਲਈ।
ਮੈਡਮ ਥੋੜੀ ਪੜ੍ਹਦੀ ਆ।
ਮੈਡਮ ਕੋ ਪੜ੍ਹਦੀ ਹੋਈ
ਨਹੀਂ ਨਹੀਂ, ਟਿਊਸ਼ਨ ਤੇ ਨਹੀਂ ਬਣਾਉਂਗੀ ਯਾਰ।
ਹਾਂ, ਨਾਲੇ ਸਹੇਲੀ ਸਹੂਲੀਆਂ ਉੱਥੇ ਸਾਰੇ ਟਿਊਸ਼ਨ ਤੇ ਬਣਾ ਲਈ।
ਨਹੀਂ ਨਹੀਂ, ਆਪਾਂ ਟਿਊਸ਼ਨ ਤੇ ਨਹੀਂ ਬਣਾਉਣਾ। ਗਲਤ ਮਿੰਟ ਹੀ ਹੋ ਗਿਆ। ਹਰਮਨ ਆ ਗਿਆ। ਓਏ ਆ ਗਿਆ?
ਓ
ਕੀ ਲੈ ਕੇ ਆਇਆ?
ਤੋਤਾ ਤੋਲਾ।
ਆ ਪੁੱਛਿਆ ਮੈਂ।
ਬੰਦਲ।
ਬਲਦਲ। ਓਏ, ਅੱਜ ਆਪਾਂ ਖਾਵਾਂਗੇ, ਮੰਮਾ ਕੀ ਖਾਵਾਂਗੇ ਅੱਜ?
ਹਲੋ।
ਬਲਦਨ।
ਬਲਦਲ। ਆ ਕਿੱਧਰ ਲੜ ਪਾ ਕੇ ਬੈਠੀ ਹੋਈ ਹੂੰ। ਅੱਜ ਆਪਾਂ ਖਾਵਾਂਗੇ ਬਲਦਲ। ਆ ਤਿੰਨ ਹੀ ਬਲਦਲ ਆਏ ਨੇ ਕਿ ਦਾਦੀ ਬਲਦਲ ਖਾਂਦੀ ਨਹੀਂ ਹੈਗੀ, ਪਾਪਾ ਨੇ ਬਲਦਲ ਖਾਣਾ ਨਹੀਂ, ਆਪਾਂ ਤਿੰਨ ਜਣਾਂ ਨੇ ਬਲਦਲ ਖਾਣਾ। ਪਲੇਟ ਲੈ ਲੈਣਾ, ਧੋ ਲਾ ਨਾਲੇ ਮੜੇ। ਮੈਂ ਧੋ ਲਾਂ ਭਰਾਵਾ, ਤੂੰ ਧੋ ਲੈ, ਮੈਂ ਮੈਨੂੰ ਧੋ ਲਾਂਗੇ। ਤੇ ਹੁਣ ਆਪਾਂ ਖਾਵਾਂਗੇ ਬਰਗਰ। ਦਿਖਾਣੇ ਆ ਹੁਣ ਬਰਗਰ ਕੀ ਖਾ ਲਈਏ ਪਹਿਲੇ? ਖਾ ਲਈਏ ਨਾ ਪਹਿਲੇ ਆਪਾਂ ਫਿਰ। ਚਲੋ ਇਹ ਹੁਣ ਬਰਗਰ ਚਲੋ ਖਾਈਏ।
ਆ ਲੋ ਜੀ।
ਖਾਣੇ ਹੀ ਮੈਂ ਐਵੇਂ ਥੋੜੀ ਮੰਗਾਏ ਨੇ।
ਮੰਮੀ
ਹੁਣ ਖਾ ਲਈਏ, ਫਿਰ ਆਪਾਂ ਮਿਲਦੇ ਆ। ਆਪਾਂ ਖਾਣ ਲੱਗੇ ਆ ਬਰਗਰਸ।
ਪਿਆਜ਼ ਲਿਆਉਣੀ ਦੋ।
ਓਏ ਓਏ,
10 ਬਥੇਰੀ ਆ ਕਿ ਆ ਪਾਪਾ ਜੋਗੀ ਥੋੜੀ ਜਿਹੀ ਰੱਖ ਲਓ।
ਆ ਬਹੁਤ ਆ।
ਵੇਖਦਾ ਹੀ ਨਹੀਂ ਮੰਮੀ ਇੱਧਰ।
ਹਾਂ ਹਾਂ, ਦੇਖ ਲਾ ਉਧਰ।
ਉਧਰ ਵੇਖ।
ਭਰਾਵਾ, ਮੈਨੂੰ ਵੀ ਦੋ ਯਾਰ ਕੈਚਅਪ ਦੇਤੀ।
ਆ ਦੇਖ।
ਚੱਲ ਮੈਨੂੰ ਦੇ, ਮੈਂ ਚੱਲੀ ਇੱਧਰ ਭਰਾਵਾ।
ਚੱਲ ਉਹ ਕਰ ਦੇ ਬੰਦ, ਖਾ ਲਿਓ।
ਹਾਂਜੀ, 10:15 ਹੋ ਗਏ ਆ। ਮੈਂ ਤਾਂ ਆ ਗਿਆ ਸੀ ਟਾਈਮ ਨਾਲ, ਪਰ ਕੋਈ ਆ ਗਿਆ ਕਰਕੇ ਸਾਡੇ ਕੋਲ ਬਲੌਗ ਦਾ ਬਣਿਆ ਨਹੀਂ ਨਾ, ਮੁੜ ਕੇ ਐਂਡ ਹੀ ਕਰਾ ਕਰ ਹੋਇਆ।
ਐਂਡ
ਤੇ ਹੁਣ ਅਸੀਂ ਬਲੌਗ ਦਾ ਕਰਦੇ ਆ ਐਂਡ। ਸਾਡੇ ਕਿੱਦਾਂ ਬੋਲੋ
ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਤੇ ਸਾਨੂੰ ਕਮੈਂਟ ਕਰਕੇ ਦੱਸੋ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਦੇਖੋ, ਕਹਿੰਦੀ ਮੈਂ ਡਰਾਮਾ ਕਰਨਾ ਸੌਣ ਦਾ, ਸੁੱਤੀ ਨਹੀਂ ਹੈਗੀ ਇਹ, ਸੁੱਤੀ ਨਹੀਂ ਹੈਗੀ, ਬਸ ਇਹ ਵੀ ਡਰਾਮਾ। ਚੱਲ ਬਾਏ ਕਰਦੇ ਓਏ ਉੱਠ ਕੇ। ਚਲੋ ਮਿਲਦੇ ਤੁਹਾਨੂੰ ਕੱਲ ਨੂੰ ਇੱਕ ਅਗਲੇ ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.